ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
Brar farming sehna khera channel ਤੇ ਤੁਹਾਡਾ ਸਵਾਗਤ ਹੈ। ਗੰਢਿਆਂ ਦੇ ਸਮੱਸਿਆਵਾਂ ਲਈ ਆਪਾਂ ਜੋ ਵੀਡੀਓ ਪਾਉਂਦੇ ਰਹਿੰਦੇ ਹਾਂ, ਗੰਢਿਆਂ ਨੂੰ ਲਾਉਣਾ, ਸੰਭਾਲਣਾ, ਰੇਹਾਂ ਸਪਰੇਆਂ, ਉਹਨਾਂ ਦੀ ਸਾਂਭ ਸੰਭਾਲ, ਖਾਦ ਖੁਰਾਕ ਤੇ ਐਂਡ ਤੇ ਆਮਦਨ ਤੱਕ ਦੀ ਸਾਰੀ ਜਿਹੜੀ ਤੁਹਾਨੂੰ ਅਸੀਂ ਚੀਜ਼ ਦਿਖਾਉਣ ਵਾਸਤੇ ਇੱਕ ਚੈਨਲ ਸ਼ੁਰੂ ਕੀਤਾ ਹੈ। ਆਹ ਦੇਖੋ ਦੋਸਤੋ, ਹੁਣ ਜਿਹੜੀ ਸਮੱਸਿਆ ਆ ਰਹੀ ਹੈ ਗੰਢਿਆਂ ਦੇ ਵਿੱਚ ਨਦੀਨਾਂ ਦੀ। ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਨਦੀਨਾਂ ਦੀ ਰੋਕਥਾਮ ਵਾਸਤੇ ਪੈਂਡੀ ਦਵਾਈ ਜਿਹੜੀ ਪਾਉਣੀ ਹੈ, ਉਹ 40 ਤੋਂ 45 ਦਿਨ ਅਸਰ ਰੱਖਦੀ ਹੈ, ਜਿਹੜਾ ਕਿ ਸਮਾਂ ਪੂਰਾ ਹੋ ਗਿਆ। ਤੇ ਹੁਣ ਜਿਹੜੇ ਥੱਲੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬੀਜ ਜਿਹੜਾ ਪਿਆ ਸੀਗਾ, ਉਹਨੇ ਉੱਗਣਾ ਸ਼ੁਰੂ ਕਰ ਦਿੱਤਾ ਹੈ ਤੇ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਜਿਹੜੀ ਨਦੀਨਾਂ ਦੀ ਸਮੱਸਿਆ ਸਾਹਮਣੇ ਆ ਰਹੀ ਹੈ। ਜਿਹੜੇ ਵਾਹਣ ਨੂੰ ਆਪਾਂ ਲਗਾਤਾਰ ਤਿੰਨ ਚਾਰ ਵਾਰੀ ਵਾਹ ਕੇ ਧੁੱਪਾਂ ਲਵਾਈਆਂ ਸੀ, ਉਸ ਏਰੀਏ ਦੇ ਵਿੱਚ ਜਿਹੜਾ ਨਦੀਨ ਦੀ ਸਮੱਸਿਆ ਨਹੀਂ ਆਈ, ਕੋਈ ਵੀ ਨਦੀਨ ਨਹੀਂ ਹੈ ਉਹਦੇ 'ਚ, ਇਕੱਲੇ ਗੰਢੇ ਬਹੁਤ ਹੀ ਵਧੀਆ ਖੜ੍ਹੇ ਹੈ। ਆਹ ਏਰੀਆ ਸੀਗਾ ਜਿਹੜਾ ਇੱਥੇ ਪਿਛਲੇ ਸਾਲ ਆਪਣੇ ਕੋਲੇ ਹਲਦੀ ਸੀਗੀ, ਜਿਹੜਾ ਆਹ ਤੁਹਾਨੂੰ ਛੋਟੀਆਂ ਲੰਬੀਆਂ ਕਿਆਰੀਆਂ ਦਿਖਾ ਰਹੇ ਹਾਂ। ਤੇ ਇੱਦੂ ਅੱਗੇ ਜਿਹੜਾ ਏਰੀਆ ਹੈਗਾ, ਉੱਥੇ ਆਪਣੇ ਕੋਲੇ ਪਿਛਲੇ ਜਿਹੜੇ ਸੀਜ਼ਨ 'ਚ ਮੂਲੀ ਦੀ ਖੇਤੀ ਆਪਾਂ ਕੀਤੀ ਸੀਗੀ। ਜਿੱਥੇ ਮੂਲੀ ਦੀ ਖੇਤੀ ਕੀਤੀ ਸੀਗੀ, ਉੱਥੇ ਜਿਹੜੀ ਜ਼ਿਆਦਾ ਸਮੱਸਿਆ ਦੇਖਣ ਨੂੰ ਮਿਲੀ ਹੈ, ਕਿਉਂਕਿ ਮੂਲੀ ਹਲੇ ਖੜ੍ਹੀ ਸੀਗੀ, ਉਹਨੂੰ ਨਾਲ ਦੀ ਨਾਲ ਹੀ ਰੋਟਾਵੇਟਰ ਮਾਰ ਕੇ ਆਪਾਂ ਦੂਜੇ ਦਿਨ ਹੀ ਉਹਦੇ ਵਿੱਚ ਜਿਹੜੀ ਲਾਉਣਾ ਸ਼ੁਰੂ ਕਰਤਾ ਸੀਗਾ ਗੰਢਿਆਂ ਨੂੰ। ਉਹਦੇ ਕਰਕੇ ਆਹ ਦੇਖੋ ਜੀ, ਇਹ ਫਾਰਮ ਤੁਹਾਨੂੰ ਦਿਖਾਉਣੇ ਆ। ਇਹਦੇ ਵਿੱਚ ਜਿਹੜੀ ਜ਼ਿਆਦਾ ਨਦੀਨਾਂ ਦੀ ਸਮੱਸਿਆ ਹੈ, ਤੁਹਾਨੂੰ ਕਾਫੀ ਨਦੀਨ ਜਿਹੜੇ ਨਜ਼ਰ ਆ ਰਹੇ ਹੋਣਗੇ। ਇਹਦੇ ਵਾਸਤੇ, ਇਹਦੀ ਰੋਕਥਾਮ ਵਾਸਤੇ ਆਪਣੇ ਕੋਲੇ ਦੋ ਤਰੀਕੇ ਹੈ। ਜੇ ਤਾਂ ਨਦੀਨ ਬਿਲਕੁਲ ਥੋੜ੍ਹੇ ਹੈ, ਤਾਂ ਉਹਨੂੰ ਆਪਾਂ ਇੱਕ ਦਾਤੀ ਆਉਂਦੀ ਆ ਮੂਹਰੋਂ ਥੋੜ੍ਹੀ ਜਿਹੀ ਛੋਟੀ ਹੁੰਦੀ ਆ, ਉਹਨੂੰ ਦਤੂਆ ਕਹਿੰਦੇ ਆ, ਤੇ ਉਹਦੇ ਨਾਲ ਆਪਾਂ ਕਢਵਾ ਸਕਦੇ ਹਾਂ ਇਹਨੂੰ। ਆਹ ਦੇਖੋ, ਜਿਵੇਂ ਬਹੁਤ ਜ਼ਿਆਦਾ ਸਮੱਸਿਆ ਜਿੱਥੇ ਹੈ ਨਾ ਦੇਖਣ ਨੂੰ ਮਿਲ ਰਹੀ ਹੈ। ਹੁਣ ਮੈਂ ਇਹ ਮੋਟੇ ਮੋਟੇ ਜਿਹੜੇ ਕੱਖ ਸੀਗੇ ਤਾਂ ਇਹ ਦਤੂਏ ਦੇ ਨਾਲ ਕੱਢਣੇ ਸ਼ੁਰੂ ਕੀਤੇ ਆ, ਤੇ ਉਹ 'ਤੇ ਵੀ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਜੇ ਕਿਸੇ ਨੇ ਜ਼ਿਆਦਾ ਕਮਰਸ਼ੀਅਲ ਲੈਵਲ 'ਤੇ ਲਾਇਆ, ਫਿਰ ਪ੍ਰੋਬਲਮ ਆ ਜਾਂਦੀ ਆ ਲੇਬਰ ਦੀ। ਪਰ ਆਹ ਦੇਖੋ ਜੀ, ਆਪਾਂ ਆਹ ਸਾਰੇ ਕੱਢ ਕੇ ਢੇਰੀਆਂ ਬਣਾਤੀਆਂ। ਇਹ ਤਾਂ ਨਿਕਲ ਗਏ ਮੋਟੇ ਮੋਟੇ, ਜਿਹੜੇ ਕਿ ਹੁਣੇ ਬਹੁਤ ਜ਼ਿਆਦਾ ਖੁਰਾਕ ਲੈ ਰਹੇ ਸੀ। ਫਿਰ ਪਿੱਛੇ ਥੋੜ੍ਹੇ ਬਹੁਤੇ ਜਿਹੜੇ ਬਚਦੇ ਆ ਬਰੀਕ, ਕਿਉਂਕਿ ਇਹਨਾਂ ਨੇ ਵੀ ਮੋਟੇ ਹੋਣਾ ਤੇ ਜੋ ਖੁਰਾਕ ਆਪਾਂ ਗੰਢਿਆਂ ਨੂੰ ਦੇਣੀ ਹੈ, ਉਹ ਨਦੀਨ ਸਾਰੀ ਖਾ ਜਾਣਗੇ ਤੇ ਜਿਹੜਾ ਗੰਢਿਆਂ ਦਾ ਵਿਕਾਸ ਆ, ਉਹ ਬਹੁਤ ਸਲੋ ਹੋ ਜਾਊਗਾ। ਸੋ ਇਹਦੇ ਵਾਸਤੇ ਇੱਕ ਗੋਲ ਦਵਾਈ ਆਉਂਦੀ ਹੈ, ਜਿਹਦੇ ਸਪੈਲਿੰਗ ਹੈ GOAL, ਗੋਲ। ਗੋਲ ਦਵਾਈ ਆਪਾਂ 5 ਤੋਂ 7 ml ਪ੍ਰਤੀ 15 ਲੀਟਰ ਪਾਣੀ ਢੋਲਕੀ ਦੇ ਵਿੱਚ ਇਹਦਾ ਛਿੜਕਾਅ ਕਰਨਾ। ਤੇ ਇਹ ਜਿਹੜੀ ਹੈਗੀ ਹੈ ਦਵਾਈ ਬਹੁਤੀ ਮਹਿੰਗੀ ਨਹੀਂ ਹੈ, ਇਹ ਸਿਰਫ 250 ਰੁਪਏ ਦੀ ਲਗਭਗ ਰੇਟ ਕਿਤੇ ਮਾਰਕੀਟ ਜਾਂ ਕੰਪਨੀ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਸਕਦਾ, ਕੋਈ 10-20 ਰੁਪਏ, ਵੈਸੇ 250 ਰੁਪਏ ਦੀ 100 ml ਆ ਜਾਂਦੀ ਹੈ ਜੀ।
ਤੇ ਇਹ ਇੱਕ ਕਿੱਲੇ ਵਾਸਤੇ ਬਹੁਤ ਰਹਿੰਦੀ ਹੈ, ਕਿੱਲੇ ਤੋਂ ਜ਼ਿਆਦਾ ਹੀ ਸਪਰੇਅ ਹੋ ਜਾਂਦੀ ਹੈ, ਕਿਉਂਕਿ ਢੋਲਕੀ ਦੀ ਇਹ 7 ml ਹੀ ਪਾਉਣੀ ਹੈ। ਗੋਲ ਦਵਾਈ ਨਾਲ ਗੰਢੇ ਨੂੰ ਕੋਈ ਬਹੁਤਾ ਨੁਕਸਾਨ ਨਹੀਂ ਹੁੰਦਾ ਗਾ ਤੇ ਨਦੀਨ ਸਾਰੇ ਖਤਮ ਹੋ ਜਾਂਦੇ ਆ। ਪਰ ਦੋਸਤੋ, ਜਿਨ੍ਹਾਂ ਦੇ ਫਾਰਮ ਦੇ ਵਿੱਚ ਨਦੀਨ ਬਹੁਤ ਥੋੜ੍ਹੇ ਹੈ, ਉਹ ਗੋਲ ਦਵਾਈ ਦੀ ਵਰਤੋਂ ਨਾ ਕਰਨ। ਉਹ ਕੋਸ਼ਿਸ਼ ਕਰੋ ਆਪ ਕਿਸੇ ਦਤੂਏ ਦੀ ਮਦਦ ਨਾਲ ਜਾਂ ਪਾਣੀ ਲਾ ਕੇ ਪੋਲਾ ਪੋਲਾ ਖਿੱਚ ਦਿਓ ਉੱਪਰੋਂ, ਕਿਉਂਕਿ ਇਹ ਹੁੰਦਾ ਕੋਈ ਵੀ ਦਵਾਈ ਹੈ ਜਿਹੜੀ ਘਾਹ ਵਾਲੀ, ਉਹ ਫਸਲ ਨੂੰ ਜ਼ਿਆਦਾ ਨਹੀਂ ਤਾਂ ਥੋੜ੍ਹਾ ਅਸਰ ਜ਼ਰੂਰ ਪਾਊਗੀ। ਇੱਕ ਵਾਰ ਹਰ ਫਸਲ ਨੂੰ ਉਹ ਰੋਕਦੀ ਹੁੰਦੀ ਹੈ, ਕਿਉਂਕਿ ਕਿਸੇ ਨੂੰ ਉਹਨੇ ਉੱਗਰੀ ਹੋਈ ਫਸਲ ਨੂੰ ਖਤਮ ਕਰਨਾ ਹੈ, ਹੈ ਨਾ, ਨਦੀਨਾਂ ਨੂੰ ਖਤਮ ਕਰਨਾ ਹੈ, ਤਾਂ ਉਹ ਥੋੜ੍ਹਾ ਬਹੁਤਾ ਅਸਰ ਗੰਢੇ 'ਤੇ ਵੀ ਪਾ ਸਕਦੀ ਹੈ, ਜਦੋਂ ਕਿ ਉਹਦਾ ਨੁਕਸਾਨ ਨਹੀਂ ਕਰਦੀ, ਪਰ 5 ਤੋਂ 10% ਤੱਕ ਇਹਦੀ ਗਰੋਥ ਨੂੰ ਰੋਕ ਸਕਦੀ ਹੈ। ਸੋ ਕੋਸ਼ਿਸ਼ ਕਰੋ ਵੀ ਇਹਨੂੰ ਆਪਾਂ ਨਦੀਨਾਂ ਨੂੰ ਹੱਥਾਂ ਨਾਲ ਕੱਢ ਲਈਏ ਜਾਂ ਅੱਗੇ ਤੋਂ ਵਾਹਣ ਦੀ ਤਿਆਰੀ ਉਸ ਹਿਸਾਬ ਨਾਲ ਕਰੀਏ, ਇਹਨੂੰ ਜ਼ਿਆਦਾ ਵਾਹ ਕੇ ਰੱਖੀਏ ਤਾਂ ਕਿ ਅੱਗੇ ਤੋਂ ਇਹੋ ਜਿਹੀ ਸਮੱਸਿਆ ਨਾ ਆਵੇ। ਹੁਣ ਆਪਾਂ ਐਕਸਪੀਰੀਅੰਸ ਕੀਤਾ, ਜਿਹੜੇ ਵਾਹਣ ਨੂੰ ਲਗਾਤਾਰ 5 ਤੋਂ 6 ਵਾਰ ਵਾਹ ਕੇ ਰੱਖਿਆ ਸੀ, ਧੁੱਪਾਂ ਲਵਾਈਆਂ ਸੀ, ਉਹਦੇ ਵਿੱਚ ਗੰਢੇ ਦੀ ਗਰੋਥ ਵੀ ਇਹ ਤੋਂ ਦੁੱਗਣੀ ਹੋਈ ਆ, ਉਹਦੇ ਵਿੱਚ ਨਦੀਨ ਵੀ ਬਿਲਕੁਲ ਨਹੀਂ ਹੋਏ। ਤੇ ਜਿਹੜੇ ਵਾਹਣ ਦੇ ਵਿੱਚ ਸਿੱਧਾ ਹੀ ਪਹਿਲਾਂ ਫਸਲ ਲੱਗੀ ਹੋਈ ਸੀ, ਉਹ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਲਾ ਦਿੱਤਾ, ਤਾਂ ਉੱਥੇ ਇਹ ਸਮੱਸਿਆ ਦੇਖਣ ਨੂੰ ਮਿਲੀ ਹੈ। ਦੋਸਤੋ, ਬਣੇ ਰਹੋ Brar farming sehna khera ਦੇ ਨਾਲ। ਗੰਢਿਆਂ ਸੰਬੰਧੀ ਹੋਰ ਜੋ ਵੀ ਸਮੱਸਿਆਵਾਂ ਆਉਣਗੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਫਿਲਹਾਲ ਇਹ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਇਹ ਸਿਰਫ ਨਦੀਨਾਂ ਵਾਸਤੇ ਹੀ ਸੀ। ਨਦੀਨਾਂ ਵਾਸਤੇ ਤੁਸੀਂ ਗੋਲ ਦਵਾਈ 5 ਤੋਂ 7 ml ਨਦੀਨਾਂ ਦੇ ਹਿਸਾਬ ਨਾਲ ਪ੍ਰਤੀ ਢੋਲਕੀ ਛਿੜਕਾਅ ਕਰਨਾ ਹੈ, ਜਿਹਦੇ ਨਾਲ ਤੁਹਾਡਾ ਇਹ ਸਮੱਸਿਆ ਦਾ ਹੱਲ ਹੋ ਜਾਏਗਾ। ਅੱਗੇ ਨਵੀਂ ਵੀਡੀਓ ਦੇ ਨਾਲ Brar farming sehna khera channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਾਥ ਦਿਓ, ਤਾਂ ਜੋ ਕਿਸਾਨ ਵੀ ਇਸ ਪਾਸੇ ਆ ਕੇ ਖੇਤੀ ਨੂੰ ਡਿਜੀਟਲ ਕਰ ਸਕਣ, ਇੱਕ ਦੂਜੇ ਤੋਂ ਸਿੱਖ ਸਕਣ, ਆਪਣੀਆਂ ਸਲਾਹਾਂ ਦੇ ਸਕਣ। ਸੋ ਦੋਸਤੋ, ਧੰਨਵਾਦ ਤੁਹਾਡਾ ਵੀਡੀਓ ਦੇ ਲਾਸਟ ਤੱਕ ਬਣੇ ਰਹਿਣ ਲਈ।